ਹੈਲੋ ਸਟੂਡੈਂਟਸ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Only Punjab ਤੇ ਅਤੇ ਪੰਜਾਬੀ ਵਿਆਕਰਨ ਦੀ ਸੀਰੀਜ਼ ਦੇ ਵਿੱਚ ਵੀ ਸਵਾਗਤ ਹੈ ਤੁਹਾਡਾ। ਠੀਕ ਹੈ, ਅੱਜ ਆਪਾਂ ਅਗਲਾ ਚੈਪਟਰ ਸ਼ੁਰੂ ਕਰ ਰਹੇ ਹਾਂ ਆਪਣਾ, ਜਿਹਦਾ ਨਾਂ ਹੈ ਵਰਨ ਬੋਧ। ਠੀਕ ਹੈ, ਗੁਰਮੁਖੀ ਲਿਪੀ ਤੇ ਵਰਨਮਾਲਾ, ਅੰਗਰੇਜ਼ੀ ਦੇ ਵਿੱਚ ਇਹਨੂੰ ਕਹਿੰਦੇ ਆ ਔਰਥੋਗ੍ਰਾਫੀ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਪੜਾਂਗੇ ਕਿ ਵਰਨ ਕੀ ਹੁੰਦੇ ਨੇ। ਵਰਨ ਵਰਨ ਦਾ ਅਰਥ ਹੈ ਅੱਖਰ ਜਾਂ ਚਿੰਨ੍ਹ। ਠੀਕ ਹੈ, ਕਿਸੇ ਅੱਖਰ ਨੂੰ ਜਾਂ ਕਿਸੇ ਚਿੰਨ੍ਹ ਨੂੰ ਆਪਾਂ ਕੀ ਕਹਿੰਦੇ ਆ? ਵਰਨ ਕਹਿੰਦੇ ਆ। ਅੱਖਰ ਕਿਹੜੇ ਹੋ ਸਕਦੇ ਨੇ? ਏ ਬੀ ਸੀ, ਊੜਾ ਆੜਾ ਈੜੀ, ਅ ਕ ਖ ਗ। ਠੀਕ ਹੈ, ਚਿੰਨ੍ਹ ਕਿਹੜੇ ਹੋ ਸਕਦੇ ਨੇ? ਅੱਧਕ, ਟਿੱਪੀ, ਹੋੜਾ, ਕਨੋੜਾ, ਇਹ ਸਾਰੇ ਚਿੰਨ੍ਹ ਨੇ। ਠੀਕ ਹੈ, ਵਰਨਾਂ ਦਾ ਸੰਬੰਧ ਧੁਨੀਆਂ ਦੇ ਉਚਾਰਨ ਨਾਲ ਹੁੰਦਾ ਹੈ। ਜਦ ਕੋਈ ਧੁਨੀ ਪੈਦਾ ਹੁੰਦੀ ਹੈ ਤਾਂ ਆਪਾਂ ਨੂੰ ਉੱਥੇ ਵਰਨਾਂ ਦੀ ਲੋੜ ਪੈਂਦੀ ਹੈ। ਠੀਕ ਹੈ, ਮਨੁੱਖ ਆਪਣੇ ਮੂੰਹ ਪੋਲ ਵਿਚਲੇ ਅੰਗਾਂ ਜਿਵੇਂ ਕਿ ਬੁੱਲ੍ਹ, ਜੀਭ, ਤਾਲੂ, ਕਾਂ, ਕੰਠ, ਦੰਦ, ਨੱਕ, ਸੁਰ ਯੰਤਰ, ਠੀਕ ਹੈ, ਇਹਦੇ ਨਾਲ ਕਈ ਤਰ੍ਹਾਂ ਦੀਆਂ ਧੁਨੀਆਂ ਉਚਾਰਦਾ ਹੈ। ਠੀਕ ਹੈ, ਜਿਵੇਂ ਮੈਂ ਕੋਈ ਧੁਨੀ ਉਚਾਰਦਾ, ਠੀਕ ਹੈ, ਤੁਸੀਂ ਕੋਈ ਧੁਨੀ ਉਚਾਰਦੇ ਹੋ, ਤਾਂ ਇਹਨਾਂ ਧੁਨੀਆਂ ਨੂੰ ਲਿਖਤੀ ਰੂਪ ਦੇ ਵਿੱਚ ਸਾਂਭਣ ਲਈ ਇਹਨਾਂ ਨੂੰ ਕੁਛ ਵਿਸ਼ੇਸ਼ ਚਿੰਨ੍ਹਾਂ ਨਾਲ ਪ੍ਰਗਟ ਕੀਤਾ ਜਾਂਦਾ ਹੈ। ਠੀਕ ਹੈ, ਕੁਛ ਵਿਸ਼ੇਸ਼ ਚਿੰਨ੍ਹ ਬਣਾਏ ਗਏ ਨੇ ਕਿ ਆਪਾਂ ਧੁਨੀ ਨੂੰ ਸਾਂਭ ਸਕੀਏ। ਕੋਈ ਧੁਨੀ ਉਤਪੰਨ ਹੁੰਦੀ ਹੈ, ਠੀਕ ਹੈ, ਆਪਾਂ ਨੂੰ ਕਿਵੇਂ ਪਤਾ ਲੱਗਣਾ ਕਿ ਕੋਈ ਧੁਨੀ ਕਿਵੇਂ ਉਤਪੰਨ ਹੋਈ ਹੈ, ਠੀਕ ਹੈ, ਅਤੇ ਕੀ ਉਤਪੰਨ ਹੋਈ ਹੈ? ਜਿਵੇਂ ਕਿ ਆਹ ਦੇਖੋ, ਸੱਸਾ, ਹਾਹਾ, ਕੱਕਾ, ਚੱਚਾ, ਟੈਂਕਾ, ਨੰਨਾ, ਪੱਪਾ, ਸ, ਅ, ਕ, ਬ, ਏ, ਬੀ, ਸੀ ਆਦਿ ਧੁਨੀਆਂ ਦੇ ਚਿੰਨ੍ਹ ਨੇ। ਠੀਕ ਹੈ, ਇਹ ਸਾਰੇ ਕੀ ਨੇ? ਇਹ ਚਿੰਨ੍ਹ ਨੇ। ਠੀਕ ਹੈ, ਤਾਂ ਜਿਵੇਂ ਕਿ ਮੈਂ ਆਪਣੇ ਮੂੰਹੋਂ ਕਿਸੇ ਦਾ ਨਾਂ ਲਵਾਂ, ਠੀਕ ਹੈ, ਜਿਵੇਂ ਫੋਰ ਐਗਜ਼ਾਮਪਲ ਅਮਨ ਕੱਢਾਂ ਮੈਂ ਮੂੰਹੋਂ, ਠੀਕ ਹੈ, ਅਮਨ ਨੂੰ ਲਿਖਣ ਵਾਸਤੇ ਮੈਨੂੰ ਇਹ ਚਿੰਨ੍ਹਾਂ ਦੀ, ਇਹ ਵਰਨਾਂ ਦੀ ਲੋੜ ਪੈਣੀ ਹੈ। ਠੀਕ ਹੈ, ਆੜਾ, ਮੰਮਾ, ਨੰਨਾ, ਅਮਨ ਬਣਿਆ। ਠੀਕ ਹੈ, ਅੰਗਰੇਜ਼ੀ ਦੇ ਵਿੱਚ ਮੈਨੂੰ ਕਿਵੇਂ ਲੋੜ ਪੈਣੀ ਹੈ? ਏ ਐਮ ਏ ਐਨ। ਠੀਕ ਹੈ, ਔਰ ਹਿੰਦੀ ਦੇ ਵਿੱਚ ਅ ਮ ਨ, ਅਮਨ। ਠੀਕ ਹੈ, ਤਾਂ ਮੈਂ ਜਿਹੜੀ ਧੁਨੀ ਉਚਾਰ ਰਿਹਾ, ਤਾਂ ਉਹਨਾਂ ਨੂੰ ਲਿਖਣ ਵਾਸਤੇ, ਉਹਨਾਂ ਨੂੰ ਸਹੀ ਢੰਗ ਨਾਲ ਲਿਖਣ ਵਾਸਤੇ ਮੈਨੂੰ ਇਹ ਧੁਨੀਆਂ ਦੀ ਲੋੜ ਪੈਂਦੀ ਹੈ, ਮੈਨੂੰ ਇਹ ਵਰਨਾਂ ਦੀ ਲੋੜ ਪੈਂਦੀ ਹੈ। ਠੀਕ ਹੈ, ਪਰਿਭਾਸ਼ਾ ਕੀ ਹੈ ਇਹਦੀ? ਮਨੁੱਖ ਵੱਲੋਂ ਉਚਾਰੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਪ੍ਰਗਟਾਉਣ ਲਈ ਵਰਤੇ ਗਏ ਚਿੰਨ੍ਹਾਂ ਨੂੰ ਵਰਨ ਕਿਹਾ ਜਾਂਦਾ। ਠੀਕ ਹੈ, ਆਪਾਂ ਜਿਹੜੇ ਚਿੰਨ੍ਹ ਵਰਤਦੇ ਹਾਂ, ਇਹ ਇਹਨਾਂ ਨੂੰ ਵਰਨ ਕਿਹਾ ਜਾਂਦਾ। ਤਾਂ ਅੱਗੇ ਲਿਪੀ 'ਤੇ ਆਓ। ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਣ ਵਾਲੇ ਚਿੰਨ੍ਹਾਂ ਦੇ ਸਮੂਹ ਨੂੰ, ਚਿੰਨ੍ਹਾਂ ਦੇ, ਆ ਦੇਖੋ, ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਹਿੰਦੇ ਨੇ। ਠੀਕ ਹੈ, ਚਿੰਨ੍ਹਾਂ ਨੂੰ ਸਮੂਹ ਦੇ ਵਿੱਚ ਆਪਾਂ ਨੇ ਇਕੱਠਾ ਕਰ ਲਿਆ ਤਾਂ ਉਹਨੂੰ ਕੀ ਕਹਿੰਦੇ ਨੇ? ਲਿਪੀ। ਲਿਪੀ ਕਿਸੇ ਭਾਸ਼ਾ ਦਾ ਲਿਖਣ ਪ੍ਰਬੰਧਨ ਅਰਥਾਤ ਲਿਖਣ ਢੰਗ ਹੁੰਦੀ ਹੈ। ਲਿਖਣ ਦਾ ਢੰਗ ਕਿਵੇਂ ਹੈ, ਉਹ ਲਿਪੀ ਦੱਸੇਗੀ। ਠੀਕ ਹੈ, ਲਿਪੀ ਹੀ ਕਿਸੇ ਭਾਸ਼ਾ ਦੀ ਵਿਸ਼ੇਸ਼ ਪਛਾਣ ਬਣਦੀ ਹੈ। ਕਿਸੇ ਭਾਸ਼ਾ ਦੀ ਵਿਸ਼ੇਸ਼ ਪਛਾਣ ਕਿਵੇਂ ਬਣਦੀ ਹੈ? ਲਿਪੀ ਨਾਲ ਬਣਦੀ ਹੈ। ਜਿਵੇਂ ਪੰਜਾਬੀ ਭਾਸ਼ਾ ਹੈ, ਠੀਕ ਹੈ, ਉਹਦੇ ਵਿੱਚ ਆਪਾਂ ਕੀ ਇਸਤੇਮਾਲ ਕਰਦੇ ਹਾਂ? ਗੁਰਮੁਖੀ ਲਿਪੀ। ਠੀਕ ਹੈ, ਹਰ ਭਾਸ਼ਾ ਦੀ ਆਪਣੀ ਵੱਖਰੀ ਲਿਪੀ ਹੁੰਦੀ ਹੈ। ਦੇਖੋ, ਪੰਜਾਬੀ ਦੀ ਭਾਸ਼ਾ ਲਈ ਆਪਾਂ ਗੁਰਮੁਖੀ ਲਿਪੀ ਇਸਤੇਮਾਲ ਕਰਦੇ ਹਾਂ, ਜਿਵੇਂ ਕਿ ਊੜਾ, ਕੱਕਾ, ਖੱਖਾ, ਚੱਚਾ, ਤੱਤਾ, ਪੱਪਾ। ਠੀਕ ਹੈ।
ਹਿੰਦੀ ਭਾਸ਼ਾ ਲਈ ਕੀ ਇਸਤੇਮਾਲ ਕਰਦੇ ਹਾਂ ਆਪਾਂ? ਦੇਵਨਾਗਰੀ ਲਿਪੀ, ਅ, ਸ, ਕ, ਪ, ਜ, ਰ, ਠੀਕ ਹੈ। ਅੰਗਰੇਜ਼ੀ ਲਈ ਉਵੇਂ ਕੀ ਯੂਜ਼ ਕਰਦੇ ਹਾਂ ਆਪਾਂ? ਰੋਮਨ ਲਿਪੀ, A B F O G H, ਠੀਕ ਹੈ। ਉਦਾਹਰਨ ਵਜੋਂ ਇੱਕ ਧੁਨੀ, ਇੱਕ ਸ਼ਬਦ ਜਾਂ ਇੱਕ ਵਾਕ ਨੂੰ ਵੱਖ-ਵੱਖ ਲਿਪੀਆਂ ਰਾਹੀਂ ਪੇਸ਼ ਕਰਨ ਦਾ ਢੰਗ ਇਸ ਤਰ੍ਹਾਂ ਹੈ। ਦੇਖੋ, ਧੁਨੀ ਹੈ ਰਾਰਾ, ਰ ਦੀ ਧੁਨੀ ਆਪਾਂ ਨੇ ਉਤਪੰਨ ਕੀਤੀ ਹੈ, ਠੀਕ ਹੈ। ਰ ਦੀ ਧੁਨੀ ਉਤਪੰਨ ਹੋਈ ਹੈ ਤਾਂ ਉਹਨੂੰ ਗੁਰਮੁਖੀ ਦੇ ਵਿੱਚ ਕਿਵੇਂ ਲਿਖਿਆ ਜਾਏਗਾ? ਰਾਰੇ ਨਾਲ ਲਿਖਿਆ ਜਾਏਗਾ। ਦੇਵਨਾਗਰੀ ਦੇ ਵਿੱਚ ਰ ਨਾਲ, ਠੀਕ ਹੈ। ਰੋਮਨ ਦੇ ਵਿੱਚ ਆਰ ਨਾਲ। ਫੋਰ ਐਗਜ਼ਾਮਪਲ, ਮੈਂ ਕਿਹਾ ਰਮਨ, ਠੀਕ ਹੈ। ਰਮਨ ਗੁਰਮੁਖੀ ਦੇ ਵਿੱਚ ਕਿਵੇਂ ਲਿਖਾਂਗੇ? ਰਾਰਾ ਮੰਮਾ ਨੰਨਾ ਰਮਨ, ਠੀਕ ਹੈ। ਦੇਵਨਾਗਰੀ ਦੇ ਵਿੱਚ ਕਿਵੇਂ ਲਿਖਾਂਗੇ? ਰ ਮ ਨ ਰਮਨ, ਠੀਕ ਹੈ। ਰੋਮਨ ਦੇ ਵਿੱਚ ਕਿਵੇਂ ਲਿਖਾਂਗੇ? R A M A N, Raman ਬਣ ਗਿਆ, ਠੀਕ ਹੈ। ਉੱਦਾਂ ਹੀ ਪੱਪੇ ਦੇ ਵਿੱਚ ਪ ਪ ਪੀ। ਫਿਰ ਉੱਦਾਂ ਹੀ ਮੋਹਨ ਹੈ। ਮੋਹਨ ਨੂੰ ਦੇਖੋ ਪੰਜਾਬੀ ਦੇ ਵਿੱਚ ਕਿਵੇਂ ਲਿਖਿਆ ਹੋਇਆ, ਹਿੰਦੀ ਦੇ ਵਿੱਚ ਕਿਵੇਂ ਲਿਖਿਆ ਹੋਇਆ ਔਰ ਇੰਗਲਿਸ਼ ਦੇ ਵਿੱਚ ਕਿਵੇਂ ਲਿਖਿਆ ਹੋਇਆ। ਉੱਦਾਂ ਹੀ ਕਾਰ ਹੈ, ਠੀਕ ਹੈ। ਕਾਰ ਦੀ ਧੁਨੀ, ਇਹ ਧੁਨੀ ਹੈ ਕਾਰ, ਠੀਕ ਹੈ। ਕਾਰ ਦੀ ਧੁਨੀ ਉਤਪੰਨ ਹੋਈ ਹੈ ਤਾਂ ਉਹਨੂੰ ਪੰਜਾਬੀ 'ਚ ਕਿਵੇਂ ਲਿਖਿਆ ਜਾਊਗਾ, ਯਾਨੀ ਕਿ ਗੁਰਮੁਖੀ ਦੇ ਵਿੱਚ ਕਿਵੇਂ ਲਿਖਿਆ ਜਾਊਗਾ? ਕੱਕੇ ਨੂੰ ਕੰਨਾ, ਕਾ ਰਾਰਾ ਕਾਰ ਬਣ ਗਿਆ, ਠੀਕ ਹੈ। ਉੱਦਾਂ ਹੀ ਦੇਵਨਾਗਰੀ ਦੇ ਵਿੱਚ, ਹਿੰਦੀ ਦੇ ਵਿੱਚ ਕਿਵੇਂ ਲਿਖਿਆ ਜਾਊਗਾ? ਕ ਕੋ ਆ ਰ ਕਾਰ, ਠੀਕ ਹੈ। ਉੱਦਾਂ ਹੀ ਰੋਮਨ ਦੇ ਵਿੱਚ ਔਰ ਇੰਗਲਿਸ਼ ਦੇ ਵਿੱਚ ਕਿਵੇਂ ਲਿਖਿਆ ਜਾਊਗਾ? ਸੀ ਏ ਆਰ ਕਾਰ, ਠੀਕ ਹੈ ਜੀ। ਅੱਗੇ ਆਓ ਵਰਣਮਾਲਾ ਤੇ। ਵਰਣਮਾਲਾ ਤੋਂ ਭਾਵ ਵਰਨਾਂ ਦੀ ਮਾਲਾ ਹੈ, ਠੀਕ ਹੈ। ਵਰਨਾਂ ਦੀ ਮਾਲਾ ਨੂੰ ਵਰਣਮਾਲਾ ਕਿਹਾ ਜਾਂਦਾ ਹੈ। ਵਰਨਾਂ ਜਾਂ ਅੱਖਰਾਂ ਨੂੰ ਕਿਸੇ ਨਿਸ਼ਚਿਤ ਤਰਤੀਬ ਅਨੁਸਾਰ ਮਾਲਾ ਵਾਂਗ ਪਰੋਣ ਦੀ ਕਲਾ ਨੂੰ ਵਰਣਮਾਲਾ ਕਿਹਾ ਜਾਂਦਾ ਹੈ, ਠੀਕ ਹੈ। Very easy. ਹਰ ਭਾਸ਼ਾ ਦੀ ਵੱਖਰੀ ਵਰਣਮਾਲਾ ਹੁੰਦੀ ਹੈ, ਹਰ ਭਾਸ਼ਾ ਦੀ ਵੱਖਰੀ ਵਰਣਮਾਲਾ ਹੁੰਦੀ ਹੈ। ਪੰਜਾਬੀ ਵਰਣਮਾਲਾ ਨੂੰ ਗੁਰਮੁਖੀ ਵਰਣਮਾਲਾ ਕਿਹਾ ਜਾਂਦਾ ਹੈ, ਤਾਂ ਆਪਾਂ ਨੇ ਕਈ ਵਾਰ ਪੜ੍ਹ ਲਿਆ, ਠੀਕ ਹੈ। ਇਸ ਵਿੱਚ ਇਕਤਾਲੀ ਵਰਨ ਹੁੰਦੇ ਨੇ। ਇਹਨਾਂ ਨੂੰ ਅੱਠ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਠੀਕ ਹੈ। ਵੈਰੀ ਇੰਪੋਰਟੈਂਟ, ਇੱਥੋਂ ਹੀ ਕੁਐਸਚਨ ਪੁੱਟ ਹੁੰਦੇ ਨੇ, ਠੀਕ ਹੈ। ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ। ਦੇਖੋ, ਪੰਜਾਬੀ ਵਰਣਮਾਲਾ ਦੇ ਵਿੱਚ ਮੁੱਖ ਵਰਗ ਹੁੰਦੇ ਨੇ ਊੜਾ, ਆੜਾ, ਈੜੀ, ਸੱਸਾ, ਹਾਹਾ, ਠੀਕ ਹੈ। ਕੱਕਾ ਵਰਗ ਹੈ, ਫਿਰ ਚੱਚਾ ਵਰਗ ਹੈ, ਫਿਰ ਟੈਂਕਾ ਵਰਗ ਹੈ, ਫਿਰ ਤੱਤਾ ਵਰਗ ਹੈ, ਫਿਰ ਪੱਪਾ, ਫਿਰ ਅੰਤਿਮ ਵਰਗ। ਅੰਤਿਮ ਵਰਗ ਆਹ ਦੇਖੋ, ਨਵੀਨ ਵਰਗ ਹੁੰਦੇ ਨੇ ਜਿਹਦੇ ਪੈਰਾਂ ਦੇ ਵਿੱਚ ਬਿੰਦੀ ਹੁੰਦੀ ਹੈ, ਜਿਹੜੇ ਨਵੇਂ ਐਡ ਕੀਤੇ ਗਏ ਨੇ ਉਹਨਾਂ ਨੂੰ ਨਵੀਨ ਵਰਗ ਕਿਹਾ ਜਾਂਦਾ ਹੈ, ਠੀਕ ਹੈ। ਦੇਖੋ, ਸ਼ੁਰੂ ਤੋਂ ਆਪਾਂ ਦੇਖਦੇ ਹਾਂ ਮੁੱਖ ਵਰਗ ਕਿਹੜੇ ਹੁੰਦੇ ਨੇ। ਊੜਾ, ਆੜਾ, ਈੜੀ, ਸੱਸਾ, ਹਾਹਾ ਤੱਕ ਪੰਜ ਹੁੰਦੇ ਨੇ ਨਾ। ਫਿਰ ਕੱਕਾ ਵਰਗ ਦੇ ਵਿੱਚ ਕੱਕਾ, ਖੱਖਾ, ਗੱਗਾ, ਘੱਗਾ ਤੇ ਅੰਗਾ, ਠੀਕ ਹੈ। ਅੱਜ ਦੇ ਟਾਈਮ ਦੇ ਵਿੱਚ ਅੰਗਾ ਨੂੰ ਯੂਜ਼ ਨਹੀਂ ਕੀਤਾ ਜਾਂਦਾ, ਠੀਕ ਹੈ। ਫਿਰ ਚੱਚਾ ਵਰਗ ਆ ਗਿਆ, ਚੱਚਾ, ਛੱਛਾ, ਜੱਜਾ, ਝੱਜਾ ਤੇ ਵੰਜਾ, ਠੀਕ ਹੈ। ਫਿਰ ਟੈਂਕਾ ਵਰਗ ਦੇ ਵਿੱਚ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਫਿਰ ਤੱਤਾ ਵਰਗ ਦੇ ਵਿੱਚ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਠੀਕ ਹੈ। ਪੱਪਾ ਵਰਗ ਦੇ ਵਿੱਚ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਫਿਰ ਅੰਤਿਮ ਵਰਗ ਦੇ ਵਿੱਚ ਆਊਗਾ ਯਈਆ, ਰਾਰਾ, ਲੱਲਾ, ਵਾਵਾ, ਲਾੜਾ। ਫਿਰ ਨਵੀਨ ਵਰਗ ਹੁੰਦੇ ਨੇ ਜਿਹੜੇ ਨਵੇਂ ਜੋੜੇ ਗਏ ਨੇ, ਠੀਕ ਹੈ। ਪੈਂਤੀ ਅੱਖਰੀ ਦੇ ਵਿੱਚ ਛੇ ਨਵੇਂ ਜੋੜੇ ਗਏ ਨੇ, ਪਹਿਲਾਂ ਪੰਜ ਜੋੜੇ ਤੇ ਫਿਰ ਆਖਰੀ ਵਾਲਾ ਲੱਲਾ ਜੋੜਿਆ ਸੀਗਾ, ਠੀਕ ਹੈ। ਇਹਦੇ ਵਿੱਚ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਫਿਰ ਲੱਲੇ ਪੈਰ ਬਿੰਦੀ, ਠੀਕ ਹੈ। ਆ ਦੇਖੋ, ਅੰਗਰੇਜ਼ੀ ਵਰਣਮਾਲਾ ਵਿੱਚ ਏ ਤੋਂ ਜ਼ੈਡ ਤੱਕ ਛੱਬੀ ਵਰਨ ਹਨ, ਇਹ ਤਾਂ ਪਤਾ ਸਾਰਿਆਂ ਨੂੰ, ਏ ਤੋਂ ਲੈ ਕੇ ਜ਼ੈਡ ਤੱਕ ਛੱਬੀ ਵਰਗ ਹੁੰਦੇ ਨੇ, ਠੀਕ ਹੈ। ਨੋਟ ਆ ਦੇਖੋ, ਅਜੋਕੇ ਸਮੇਂ ਦੋ ਧੁਨੀਆਂ ਦੀ ਵਰਤੋਂ ਨਹੀਂ ਕੀਤੀ ਜਾਂਦੀ ਅੱਜ ਦੇ ਸਮੇਂ ਦੇ ਵਿੱਚ, ਠੀਕ ਹੈ। ਆ ਦੇਖੋ, ਇਹਦੇ ਵਿੱਚ ਸ਼ੋਅ ਕੀਤਾ ਹੋਇਆ ਹੈ। ਤਾਂ ਇਹ ਟੌਪਿਕ ਜੋ ਵਰਣਮਾਲਾ ਦਾ ਹੈ, ਪੰਜਾਬੀ ਵਰਣਮਾਲਾ ਦਾ, ਵੈਰੀ ਇੰਪੋਰਟੈਂਟ ਟੌਪਿਕ ਹੈ, ਠੀਕ ਹੈ। ਇਹਦੇ ਵਿੱਚੋਂ ਕੁਐਸਚਨ ਪੱਕਾ ਬਣਦਾ ਹੀ ਬਣਦਾ ਹੈ। ਦੇਖੋ, ਪਹਿਲਾਂ ਪੈਂਤੀ ਅੱਖਰ ਨੇ, ਫਿਰ ਛੇ ਹੋਰ ਜੋੜ ਤੇ ਇਕਤਾਲੀ ਬਣ ਗਏ। ਪੈਂਤੀ ਅੱਖਰੀ ਦੇ ਵਿੱਚ ਛੇ ਹੋਰ ਨਵੇਂ ਅੱਖਰ ਜੋੜ ਤੇ, ਠੀਕ ਹੈ, ਪੈਰਾਂ 'ਚ ਬਿੰਦੀ ਵਾਲੇ, ਫਿਰ ਪੈਂਤੀ ਤੋਂ ਬਣ ਗਏ ਇਕਤਾਲੀ ਅੱਖਰ। ਤਾਂ ਆਹ ਯਾਦ ਰੱਖਣਾ ਕਿ ਹਰ ਇੱਕ ਵਰਗ ਦੇ ਵਿੱਚ ਪੰਜ ਹੀ ਅੱਖਰ ਹੁੰਦੇ ਨੇ, ਠੀਕ ਹੈ। ਸਭ ਤੋਂ ਪਹਿਲਾਂ ਹੁੰਦਾ ਮੁੱਖ ਵਰਗ, ਇਹ ਯਾਦ ਕਰਨਾ, ਠੀਕ ਹੈ। ਆਪਾਂ ਨੂੰ ਕੁਐਸਚਨ ਦੇ ਵਿੱਚ ਪੁੱਟ ਕਰਕੇ ਦੇ ਸਕਦੇ ਨੇ ਮੁੱਖ ਵਰਗ ਦੇ ਵਿੱਚ ਕਿਹੜੇ ਕਿਹੜੇ ਅੱਖਰ ਹੁੰਦੇ ਨੇ, ਠੀਕ ਹੈ। ਫਿਰ ਆਪਾਂ ਨੂੰ ਪਤਾ ਹੋਣਾ ਚਾਹੀਦਾ। ਜੇ ਆਪਾਂ ਪੰਜ ਪੰਜ ਫਿੱਟ ਕਰ ਲਾਂਗੇ ਨਾ, ਫਿਰ ਆਪਾਂ ਨੂੰ ਪਤਾ ਚੱਲ ਜੂਗਾ ਕਿ ਕੱਕਾ ਵਰਗ ਦੇ ਵਿੱਚ ਕਿਹੜੇ ਕਿਹੜੇ ਆਉਣਗੇ, ਚੱਚਾ ਵਰਗ ਦੇ ਵਿੱਚ ਕਿਹੜੇ ਕਿਹੜੇ ਆਉਣਗੇ। ਤਾਂ ਆਹ ਯਾਦ ਰੱਖਿਓ ਕਿ ਆਹ ਵਾਲੇ ਅੱਖਰ ਡਿਲੀਟ ਨਹੀਂ ਕਰਨੇ ਹੈਗੇ, ਠੀਕ ਹੈ। ਇਹ ਲਿਖਣੇ ਜ਼ਰੂਰੀ ਨੇ, ਭਾਵੇਂ ਅੱਜ ਦੇ ਟਾਈਮ ਦੇ ਵਿੱਚ ਵਰਤੋਂ ਨਹੀਂ ਕੀਤੀ ਜਾਂਦੀ, ਪਰ ਇੱਥੇ ਲਿਖਣੇ ਇਹ ਜ਼ਰੂਰੀ ਨੇ। ਆਪਾਂ ਨੂੰ ਕੁਐਸਚਨ ਦੇ ਵਿੱਚ ਪੁੱਟ ਕਰਕੇ ਦੇ ਸਕਦੇ ਨੇ ਕਿ ਅੰਗਾ ਕਿਹਦਾ ਮੈਂਬਰ ਹੈ, ਠੀਕ ਹੈ, ਕੱਕਾ ਵਰਗ ਦਾ ਮੈਂਬਰ ਹੈ। ਫਿਰ ਟੈਂਕਾ ਵਰਗ, ਤੱਤਾ ਵਰਗ, ਪੱਪਾ ਵਰਗ, ਫਿਰ ਅੰਤਿਮ ਵਰਗ ਯਾਦ ਰੱਖਣਾ। ਅੰਤਿਮ ਵਰਗ ਦੇ ਵਿੱਚੋਂ ਕੁਐਸਚਨ ਪੱਕਾ ਪੁੱਟ ਹੁੰਦਾ ਹੀ ਹੁੰਦਾ, ਠੀਕ ਹੈ। ਯਈਆ, ਰਾਰਾ, ਲੱਲਾ, ਵਾਵਾ, ਰਾੜਾ। ਫਿਰ ਨਵੀਨ ਵਰਗ ਦੇ ਵਿੱਚ, ਠੀਕ ਹੈ, ਬਾਕੀ ਦੇਖੋ ਪੰਜ ਪੰਜ ਮੈਂਬਰ ਨੇ ਸਾਰਿਆਂ ਦੇ, ਠੀਕ ਹੈ, ਇਹਦੇ ਵਿੱਚ ਛੇ ਨੇ, ਠੀਕ ਹੈ। ਨਵੀਨ ਵਰਗ ਦੇ ਵਿੱਚ ਛੇ ਨੇ, ਪੈਰਾਂ 'ਚ ਬਿੰਦੀ ਵਾਲੇ ਸਾਰੇ। ਤਾਂ ਅੱਜ ਦੇ ਲੈਕਚਰ ਦੇ ਵਿੱਚ ਇੰਨਾ ਹੀ ਕਰਾਂਗੇ। ਅਗਲੇ ਲੈਕਚਰ ਦੇ ਵਿੱਚ ਪੜਾਂਗੇ ਗੁਰਮੁਖੀ ਲਿਪੀ। ਚਲੋ, ਧੰਨਵਾਦ ਸਾਰਿਆਂ ਦਾ, ਪੜ੍ਹਦੇ ਰਹੋ। God bless you. Signing off.